ਹੈਲੋ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਫਾਰਮਿੰਗ ਵਿਦ ਅਮਨ 'ਚ ਤੁਹਾਡਾ ਸਵਾਗਤ ਹੈ ਬਾਈ। ਤੁਹਾਡਾ ਟਾਈਮ ਵੇਸਟ ਨਾ ਕਰਦੇ ਹੋਏ ਤੁਹਾਨੂੰ ਇੱਕ ਬਹੁਤ ਵਧੀਆ ਜਾਣਕਾਰੀ ਦੇਣੀ ਹੈ ਆਪਣਾ ਬਈ, ਜਿਹੜੀ ਆਪਣਾ ਕਿਵੇਂ ਅਸੀਂ ਖੇਤਾਂ ਦੀ ਡੋਲਾਂ ਤੋਂ, ਵੱਟਾਂ ਤੋਂ ਲੱਖਾਂ ਰੁਪਏ ਕਮਾ ਸਕਦੇ ਹਾਂ। ਇੱਕ ਇਹੋ ਜਿਹਾ ਪੇੜ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਤੁਹਾਨੂੰ ਦਿਖਾਉਂਦੇ ਹਾਂ ਵੀਡੀਓ 'ਚ ਅੱਜ ਸਾਰਾ ਕੁਛ, ਕੀ ਕੁਛ ਪ੍ਰੋਗਰਾਮ ਹੈਗਾ, ਕਿਵੇਂ ਆਪਾਂ ਡੋਲਾਂ ਤੋਂ ਲੱਖਾਂ ਰੁਪਏ ਕਮਾ ਸਕਦੇ ਹਾਂ। ਤਾਂ ਟਾਈਮ ਵੇਸਟ ਨਾ ਕਰਦੇ ਹੋਏ ਤੁਹਾਨੂੰ ਬਈ ਅੱਗੇ ਲੈ ਚੱਲਦੇ ਹਾਂ ਵੀਡੀਓ 'ਚ ਤੇ ਚੈੱਕ ਕਰਾਉਂਦੇ ਹਾਂ ਬਾਈ ਤੁਹਾਨੂੰ ਕਿਵੇਂ ਅਸੀਂ ਡੋਲਾਂ ਤੋਂ ਲੱਖਾਂ ਰੁਪਏ ਕਮਾ ਸਕਦੇ ਹਾਂ। ਤੁਸੀਂ ਚੈੱਕ ਕਰ ਸਕਦੇ ਹੋ ਸਾਹਮਣੇ ਬਾਈ ਬੂਟੇ ਖੜ੍ਹੇ ਆ, ਇਹ ਹਜੇ ਦੋ ਸਾਲ ਦੇ ਬੂਟੇ ਹੋਏ ਆ ਬਾਈ, ਡੋਲਾਂ ਤੇ ਹੈਗੇ ਆ ਇਹ। ਤੇ ਇੱਧਰ ਵੀ ਚੈੱਕ ਕਰ ਸਕਦੇ ਹੋ ਤੁਸੀਂ। ਤੇ ਅਸੀਂ ਚਾਰ ਕਿੱਲਿਆਂ ਦੇ ਵਿਚਾਲੇ ਖੜ੍ਹੇ ਆ ਇਸ ਟਾਈਮ ਤੇ ਤੁਹਾਨੂੰ ਦਿਖਾਵਾਂਗੇ ਅਸੀਂ ਕਿਵੇਂ ਲੱਖਾਂ ਰੁਪਏ ਇਹਨਾਂ ਤੋਂ ਬਣਾ ਸਕਦੇ ਹਾਂ। ਪਹਿਲਾਂ ਤਾਂ ਤੁਹਾਨੂੰ ਬੂਟਿਆਂ ਦੀ ਗਰੋਥ ਚੈੱਕ ਕਰਾ ਦਿੰਦੇ ਹਾਂ। ਦੋ ਸਾਲ ਦੇ ਬੂਟੇ ਆ ਇਹ। ਇਹ ਚੈੱਕ ਕਰੋ ਬਾਈ ਗਰੋਥ, ਬੂਟਾ ਹੱਥ 'ਚ ਆ ਨਹੀਂ ਰਿਹਾ ਪੂਰਾ। ਕਰੀਬਨ ਉੱਨੀ ਵੀਹ ਇੰਚ ਦੇ ਕਰੀਬ ਬੂਟੇ ਹੋਏ ਹੋਏ ਆ। ਕੱਲਾ ਕੱਲਾ ਬੂਟਾ ਸੇਮ ਗਰੋਥ ਤੇ ਆ ਬਾਈ। ਇਹਦੇ ਵਿੱਚ ਸੀਗੇ ਆਪਣਾ ਦੋਹੇ ਪਾਸੇ ਗੰਨੇ ਦੇ ਖੇਤ ਹੈ ਆਪਣੇ ਇਹ। ਔਰ ਇੱਧਰ ਵੀ ਤੁਹਾਨੂੰ ਦਿਖਾ ਦਿੰਨੇ ਆ, ਇੱਧਰ ਖੜਾ ਮੱਕਾ, ਪਿਛਲੇ ਸਾਲ ਸੀਗੀ ਇਹਦੇ ਵਿੱਚ ਜੀਰੀ, ਐਤਕੀ ਫੇਰ ਜੀਰੀ ਲੱਗਣੀ ਹੈ। ਔਰ ਬਾਈ ਤੁਹਾਨੂੰ ਦੱਸ ਦਈਏ, ਇਹ ਬਾਈ ਜਿਹੜੀ ਵੱਟਾਂ ਤੇ ਲੱਗੇ ਹੋਏ ਆ, ਕਰੀਬ ਇੱਕ ਇੱਕ ਵੱਟ ਤੇ ਪੈਂਤੀ ਪੈਂਤੀ ਬੂਟੇ ਲੱਗੇ ਹੋਏ ਆ। ਪੈਂਤੀ ਬੂਟਿਆਂ ਦਾ ਮਤਲਬ ਹੈਗਾ ਚਾਰ ਵੱਟਾਂ ਤੇ ਹੋ ਗਏ ਬਾਈ ਇੱਕ ਸੌ ਚਾਲੀ ਬੂਟੇ। ਔਰ ਬੂਟਿਆਂ ਦੀ ਤੁਹਾਨੂੰ ਗਰੋਥ ਮੈਂ ਦਿਖਾਈ ਰਿਹਾ ਬਾਈ, ਕਿੰਨੀ ਸੋਹਣੀ ਗਰੋਥ ਚੱਲ ਰਹੀ ਹੈ। ਔਰ ਦੋ ਸਾਲ ਦੇ ਹਜੇ ਬੂਟੇ ਹੈਗੇ ਆ। ਇੱਧਰ ਵੀ ਚੈੱਕ ਕਰੋ, ਇੱਕ ਸੌ ਚਾਲੀ ਬੂਟਿਆਂ ਦੇ ਬਾਈ ਰੇਟ ਦੇ ਹਿਸਾਬ ਨਾਲ ਅਗਰ ਕੈਲਕੂਲੇਸ਼ਨ ਕਰੀਏ ਤਾਂ ਤਕਰੀਬਨ ਚਾਰ ਸਾਲ 'ਚ ਬੂਟਿਆਂ ਨੇ ਤਿਆਰ ਹੋ ਜਾਣਾ। ਔਰ ਚਾਰ ਸਾਲ ਵਿੱਚ ਬਾਈ ਕਰੀਬਨ ਘੱਟ ਘੱਟ ਤੋਂ ਘੱਟ, ਜਿਹੜਾ ਮੈਂ ਰੇਟ ਦੱਸ ਰਿਹਾ ਤੁਹਾਨੂੰ, ਅਗਰ ਇੱਕ ਬੂਟੇ ਦਾ ਰੇਟ ਲਾਈਏ, ਘੱਟੋ ਘੱਟ ਇੱਕ ਬੂਟਾ ਦੋ ਹਜ਼ਾਰ ਤੋਂ ਘੱਟ ਨਹੀਂ ਜਾਣਾ। ਔਰ ਦੋ ਹਜ਼ਾਰ ਨੂੰ ਵੀ ਅਗਰ ਬੂਟੇ ਜਾਂਦੇ ਆ ਤਾਂ ਬਾਈ ਇੱਕ ਸੌ ਚਾਲੀ ਬੂਟੇ ਬਣਦੇ ਆ ਇਹ। ਇੱਕ ਸੌ ਚਾਲੀ ਨੂੰ ਤੁਸੀਂ ਦੋ ਹਜ਼ਾਰ ਨਾਲ ਮਲਟੀਪਲਾਈ ਕਰ ਲਓ, ਕਿੰਨਾ ਬਣਦਾ ਬਾਈ? ਦੋ ਲੱਖ ਅੱਸੀ ਹਜ਼ਾਰ ਰੁਪਈਆ ਬਣਦਾ ਸਿਰਫ ਵੱਟਾਂ ਤੋਂ। ਔਰ ਕੋਈ ਖਰਚਾ ਨਹੀਂ, ਕੋਈ ਨੁਕਸਾਨ ਨਹੀਂ ਹੈਗਾ ਕਿਸੇ ਵੀ ਗੱਲ ਦਾ। ਤੁਸੀਂ ਦੇਖ ਸਕਦੇ ਹੋ ਮੱਕਾ ਵੀ ਕਿੰਨਾ ਸੋਹਣਾ ਖੜ੍ਹਾ ਹੈ ਤੇ ਨਾਲ ਗੰਨੇ ਦੀ ਵੀ ਖੇਤੀ ਹੋ ਰਹੀ ਹੈ। ਔਰ ਬਾਈ ਨਾਲ ਹੁਣ ਐਤਕੀ ਜੀਰੀ ਵੀ ਲੱਗਣੀ ਹੈ। ਇਹ ਬਾਈ ਬਿਲਕੁਲ ਆਪਣੀ ਫ੍ਰੀ ਆਫ ਕੋਸਟ ਕਹਿ ਲਈਏ ਇਹਨੂੰ ਖੇਤੀ ਹੈ, ਕੋਈ ਖਰਚਾ ਨਹੀਂ, ਕੋਈ ਕੁਛ ਨਹੀਂ।
ਔਰ ਬਾਈ ਤਿੰਨ ਸਾਲ 'ਚ ਇਹਨਾਂ ਨੇ ਚਾਰ 'ਚ ਤਿਆਰ ਹੋ ਕੇ ਆਪਾਂ ਨੂੰ ਦੇ ਦੇਣੇ ਆ ਪੈਸੇ। ਚੈੱਕ ਕਰੋ, ਗਰੋਥ ਵੀ ਚੈੱਕ ਕਰੋ ਬੂਟਿਆਂ ਦੀ। ਔਰ ਬਾਈ ਮੇਨ ਗੱਲ ਇਹ ਹੈ, ਸਾਨੂੰ ਨੁਕਸਾਨ ਕੋਈ ਨਹੀਂ ਹੈਗਾ ਇਹਨਾਂ ਬੂਟਿਆਂ ਦਾ ਲੱਗਿਆ ਹੋਇਆਂ ਦਾ। ਦੋ ਸਾਲ ਸਾਨੂੰ ਮਹਿਸੂਸ ਨਹੀਂ ਦਿੱਤੇ ਇਹ, ਕਦੋਂ ਇਹਨਾਂ ਦੇ ਦੋ ਸਾਲ ਕੰਪਲੀਟ ਹੋ ਗਏ ਔਰ ਦੋ ਸਾਲ ਦਾ ਫੇਰ ਨਹੀਂ ਪਤਾ ਲੱਗਣਾ ਇਹਨਾਂ ਦਾ ਅੱਗੇ। ਔਰ ਅਗਰ ਵਧੀਆ ਇਹਨਾਂ ਦੀ ਕੇਅਰ ਕਰੂੰਗੇ ਤਾਂ ਬਾਈ ਇਹਨਾਂ ਨੇ ਤਿੰਨ ਸਾਲ 'ਚ ਵੀ ਤਿਆਰ ਹੋ ਜਾਣਾ। ਔਰ ਦੇਖ ਸਕਦੇ ਹੋ ਤੁਸੀਂ ਵੱਟਾਂ ਤੋਂ ਉੱਪਰਾਂ ਨੂੰ ਲੱਖਾਂ ਦੀ ਇਨਕਮ ਆਪਾਂ ਕਰ ਸਕਦੇ ਹਾਂ। ਅਗਰ ਤੁਸੀਂ ਵੀ ਬੂਟੇ ਲਾਉਣਾ ਚਾਹੁੰਦੇ ਹੋ ਬਾਈ, ਤਾਂ ਬਾਈ ਇਹਨਾਂ ਦਾ ਜਿਹੜਾ ਲਾਉਣ ਦਾ ਸਹੀ ਟਾਈਮ ਹੁੰਦਾ ਬਾਈ, ਇਹਨਾਂ ਨੂੰ ਅਸੀਂ ਲਾ ਸਕਦੇ ਹਾਂ ਨਵੰਬਰ ਮਹੀਨੇ ਤੋਂ ਲੈ ਕੇ ਫਰਵਰੀ ਮਹੀਨੇ ਤੱਕ ਲਾ ਸਕਦੇ ਹਾਂ, ਮਾਰਚ 'ਚ ਵੀ ਲਾ ਸਕਦੇ ਹਾਂ, ਮਾਰਚ ਦੇ ਸਟਾਰਟਿੰਗ ਵੀਕ 'ਚ। ਔਰ ਚੈੱਕ ਕਰੋ ਬਾਈ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ।